ਲੋਕਾਂ ਵਿੱਚ ਉਦੋਂ ਹਫੜਾ ਦਫੜੀ ਮਚ ਗਈ ਜਦੋਂ ਲੋਕਾਂ ਨੇ ਨਹਿਰ ਉੱਪਰ ਲੰਘਦੇ ਇੱਕ ਪੁਲ ਉੱਪਰ ਦੀ ਦੇਖਿਆ ਕਿ ਨਹਿਰ ਦੇ ਵਿੱਚ ਰੁੜੇ ਆ ਰਹੇ ਨੇ ਲਾਲ ਲਾਲ ਰੰਗ ਦੇ ਵੱਡੇ ਸਿਲੰਡਰ। ਇਹ ਸਿਲੰਡਰ ਉਹ ਸਨ ਜਿਹੜੇ ਇੱਕ ਗੱਡੀ ਕੁਦਰਤੀ ਇੱਕ ਡਰਾਈਵਰ ਦੇ ਕੋਲੋਂ ਜਾਂ ਜਿੱਦਾਂ ਵੀ ਉਹ ਡਿੱਗ ਪਈ ਗੱਡੀ ਨਹਿਰ ਦੇ ਵਿੱਚ, ਤੇ ਨਹਿਰ ਦੇ ਵਿੱਚ ਸਾਰੀ ਗੱਡੀ ਸਿਲੰਡਰਾਂ ਵਾਲੀ ਡਿੱਗਣ ਕਰਕੇ ਸਾਰੇ ਸਿਲੰਡਰ ਨਹਿਰ ਦੇ ਵਿੱਚ ਰੁੜ ਪਏ ਪਾਣੀ ਦੇ ਉੱਪਰ। ਤੇ ਜਦੋਂ ਲੋਕਾਂ ਨੇ ਦੇਖਿਆ ਤਾਂ ਸਾਰੇ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਈ। ਪ੍ਰਸ਼ਾਸਨ ਵੀ ਉੱਥੇ ਆਇਆ ਤੇ ਪਰ ਉਸ ਵੀਰ ਦਾ ਪਤਾ ਨਹੀਂ ਲੱਗਿਆ ਕਿ ਉਹ ਨਹਿਰ ਦੇ ਵਿੱਚ ਕਿੱਥੋਂ ਰੁੜ ਗਿਆ, ਤੇ ਵੀਰ ਨੂੰ ਲੱਭ ਰਹੇ ਨੇ ਪ੍ਰਸ਼ਾਸਨ ਵਾਲੇ ਵੀ, ਗੋਤਾਖੋਰ ਵੀ। ਤੇ ਇਹ ਸਿਲੰਡਰ ਸਾਰੇ ਰੁੜੇ ਗਏ ਤੇ ਕਾਫੀ ਦੂਰ ਜਾ ਕੇ ਪ੍ਰਸ਼ਾਸਨ ਨੇ ਇਹ ਗੋਤਾਖੋਰ ਲਾ ਕੇ ਸਾਰੇ ਸਿਲੰਡਰ ਇਕੱਲੇ ਇਕੱਲੇ ਸਿਲੰਡਰ ਕਰਕੇ ਕੱਢੇ ਨਹਿਰ ਦੇ ਵਿੱਚੋਂ। ਬਹੁਤ ਹੀ ਲੋਕਾਂ ਨੇ ਦੇਖ ਕੇ ਦੁੱਖ ਮਨਾਇਆ ਕਿ ਇੰਨਾ ਮਹਿੰਗਾ ਸਮਾਨ ਤੇ ਇੱਕ ਜੋ ਡਰਾਈਵਰ ਵੀਰ ਸਾਡਾ ਨਹਿਰ ਦੇ ਵਿੱਚ ਰੁੜ ਗਿਆ। ਉਹਨੂੰ ਲੱਭਣ ਵਾਸਤੇ ਵੀ ਲੋਕਾਂ ਨੇ ਬਹੁਤ ਹੈਲਪ ਕੀਤੀ, ਪ੍ਰਸ਼ਾਸਨ ਦੀ ਵੀ ਅਤੇ ਗੋਤਾਖੋਰਾਂ ਦੀ ਵੀ। ਸੋ ਪਿੰਡ ਵਾਲਿਆਂ ਦਾ ਵੀ ਬਹੁਤ ਧੰਨਵਾਦ ਜਿਹੜੇ ਨੇੜੇ ਪਿੰਡ ਸੀਗੇ, ਤੇ ਸਾਰਿਆਂ ਦਾ ਧੰਨਵਾਦ ਉੱਥੋਂ ਦਾ। ਤੇ ਇਹ ਦੇਖੋ ਸਿਲੰਡਰ ਕਿਵੇਂ ਰੁੜ ਜਾਂਦਾ, ਜਿੱਦਾਂ ਪਾਣੀ ਵਿੱਚ ਮੱਛੀਆਂ ਰੁੜ ਜਾਂਦੀਆਂ ਹੁੰਦੀਆਂ ਨਾ, ਇੱਦਾਂ ਸਿਲੰਡਰ ਰੁੜੇ ਜਾਂਦੇ। ਦੇਖੋ ਜੀ, ਵੀਡੀਓ ਵਿੱਚ ਦੱਸਿਓ ਜ਼ਰੂਰ ਕਮੈਂਟ ਕਰਕੇ ਕਿ ਕਿਵੇਂ ਸਾਨੂੰ ਡਰਾਈਵਰੀ ਕਰਨੀ ਚਾਹੀਦੀ ਹੈ, ਕਿਵੇਂ ਸਾਨੂੰ ਗੌਰ ਰੱਖਣਾ ਚਾਹੀਦਾ, ਨਹਿਰਾਂ ਦੇ ਆਲੇ ਦੁਆਲੇ ਬਾੜ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ। ਸਾਰਾ ਦੱਸਿਓ ਜ਼ਰੂਰ ਕੱਲਾ ਕੱਲਾ ਕਮੈਂਟ ਕਰਕੇ ਜੀ। ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।